ਸਬਜ਼ੀ ਮੰਡੀ ਅੱਜ ਦਾ ਰੇਟ। ਚੌਲਾ ਲੱਗਿਆ ਪੰਜਾਹ ਤੋਂ ਸੱਤਰ ਰੁਪਏ। ਗਵਾਰੇ ਦੀ ਫਲੀ ਲੱਗੀ ਚਾਲੀ ਤੋਂ ਸੱਠ ਰੁਪਏ। ਬੈਂਗਣੀ ਲੱਗੀ ਤੀਹ ਤੋਂ ਚਾਲੀ ਰੁਪਏ। ਬੈਂਗਣ ਚਾਲੀ ਰੁਪਏ। ਮਿਰਚ ਲੱਗੀ ਪੰਜਾਹ ਰੁਪਏ। ਪੇਠਾ ਲੱਗਿਆ ਪੰਦਰਾਂ ਰੁਪਏ। ਅੱਲ ਲੱਗੀ ਸੋਲਾਂ ਰੁਪਏ। ਕੱਦੂ ਲੱਗਿਆ ਵੀਹ ਤੋਂ ਤੀਹ। ਤੋਰੀ ਲੱਗੀ ਤੀਹ ਤੋਂ ਪੰਜਾਹ। ਭਿੰਡੀ ਲੱਗੀ ਤੀਹ ਤੋਂ ਪੰਜਾਹ। ਆਹ ਰੇਟ ਲੱਗਿਆ ਅੱਜ ਰਾਮਾ ਮੰਡੀ। ਤੇ ਜਿਹੜੀ ਤਿੱਖੀ ਮਿਰਚ ਹੈ, ਉਹ ਲੱਗੀ ਪੈਂਤੀ ਤੋਂ ਚਾਲੀ ਰੁਪਏ। ਆਹ ਰੇਟ ਅੱਜ ਰੇਟ ਘੱਟ ਹੋਇਆ। ਮੰਨ ਲਾ ਜਿਵੇਂ ਜਿਵੇਂ ਹੁਣ ਮੌਸਮ ਸਹੀ ਹੋਈ ਜਾਂਦਾ, ਸਬਜ਼ੀ ਵਧੀ ਜਾਂਦੀ ਹੈ, ਉਸ ਹਿਸਾਬ ਨਾਲ ਰੇਟ ਘਟੀ ਜਾਂਦਾ। ਹੁਣ ਕੱਦੂਆਂ ਦਾ ਰੇਟ ਕੱਲ੍ਹ ਨੂੰ ਹੋਰ ਘੱਟ ਜੂ। ਵੀ ਸਾਰੀ ਸਬਜ਼ੀ ਦੀ ਘਟੀ ਜਾਂਦਾ ਹੌਲੀ ਹੌਲੀ ਰੇਟ, ਜਿਵੇਂ ਵੱਧ ਆਈ ਜਾਂਦੀ ਹੈ ਉਵੇਂ ਘਟੀ ਜਾਂਦਾ, ਮੌਸਮ ਦੇ ਹਿਸਾਬ ਨਾਲ। ਅਤੇ ਬਸ ਰੋਜ਼ ਦੀ ਰੇਟ ਪੈਂਦਾ ਰਹੂ ਡੇਲੀ ਦਾ।